ਦੋਸਤੋ, ਕਈ ਵਾਰ ਕੀ ਹੁੰਦਾ ਹੈ, ਜਦੋਂ ਕਿਸੇ ਇਨਸਾਨ ਕੋਲੇ ਬਹੁਤ ਜ਼ਿਆਦਾ ਧਨ ਆ ਜਾਂਦਾ ਹੈ, ਉਹ ਖੁਦ ਨੂੰ ਪੂਰੀ ਤਰ੍ਹਾਂ ਬਦਲ ਲੈਂਦਾ ਹੈ। ਹੰਕਾਰ ਦੀ ਅੱਗ ਵਿੱਚ ਉਸ ਨੂੰ ਕੋਈ ਵੀ ਚੰਗਾ ਨਹੀਂ ਲੱਗਦਾ। ਅੱਜ ਦੀ ਕਹਾਣੀ ਵੀ ਇਸੇ ਮੁੱਦੇ ਤੇ ਹੈ। ਮਗਧ ਦੇ ਇੱਕ ਧਨੀ ਵਪਾਰੀ ਨੇ ਕਾਫੀ ਪੈਸਾ ਕਮਾਇਆ। ਚਾਰੇ ਪਾਸੇ ਉਸ ਦੀ ਤਰੱਕੀ ਦੀਆਂ ਗੱਲਾਂ ਹੋਣ ਲੱਗੀਆਂ। ਉਸ ਨੂੰ ਆਪਣੀ ਅਮੀਰੀ ਤੇ ਇੰਨਾ ਮਾਣ ਹੋ ਗਿਆ ਸੀ ਕਿ ਉਹ ਆਪਣੇ ਘਰ ਵਾਲਿਆਂ ਨਾਲ ਵੀ ਭਾਵੁਕ ਮਨੁੱਖੀ ਸੁਭਾਅ ਭੁੱਲ ਗਿਆ ਸੀ। ਉਹਨਾਂ ਨਾਲ ਵੀ ਮਾੜਾ ਵਿਹਾਰ ਕਰਨ ਲੱਗਾ। ਇਸ ਦਾ ਨਤੀਜਾ ਇਹ ਹੋਇਆ ਕਿ ਉਸਦੇ ਲੜਕੇ ਵੀ ਹੰਕਾਰੀ ਹੋ ਗਏ। ਪਿਤਾ ਪੁੱਤਰਾਂ 'ਚ ਵਿਗੜਨ ਲੱਗੀ। ਘਰ ਨਰਕ ਬਣ ਗਿਆ। ਪਰੇਸ਼ਾਨ ਹੋ ਕੇ ਵਪਾਰੀ ਨੇ ਮਹਾਤਮਾ ਬੁੱਧ ਦੀ ਸ਼ਰਨ ਲਈ। ਉਸਨੇ ਬੁੱਧ ਨੂੰ ਕਿਹਾ, ਮੈਨੂੰ ਪਰਿਵਾਰ ਦੇ ਨਰਕ ਤੋਂ ਮੁਕਤੀ ਦਿਵਾਓ। ਮੈਂ ਭਿਕਸ਼ੂ ਹੋਣਾ ਚਾਹੁੰਦਾ ਹਾਂ, ਬੁੱਧ ਜੀ। ਬੁੱਧ ਨੇ ਥੋੜ੍ਹੀ ਦੇਰ ਤੱਕ ਸੋਚਿਆ, ਫਿਰ ਬੋਲੇ, ਬੇਟਾ, ਤੂੰ ਜਿਹੋ ਜਿਹਾ ਸੰਸਾਰ ਚਾਹੁੰਦਾ ਹੈ ਨਾ, ਸਭ ਤੋਂ ਪਹਿਲਾਂ ਖੁਦ ਉਸ ਦੇ ਅਨੁਸਾਰ ਚੱਲ। ਕੁਝ ਸਮੇਂ ਬਾਅਦ ਤੂੰ ਮਹਿਸੂਸ ਕਰੇਗਾ ਕਿ ਤੇਰਾ ਘਰ ਸਵਰਗ ਬਣ ਗਿਆ ਹੈ। ਵਪਾਰੀ ਬੁੱਧ ਦੇ ਕਥਨ ਤੇ ਵਿਚਾਰ ਕਰਦਾ ਹੋਇਆ ਘਰ ਪਰਤਿਆ। ਉਸਨੇ ਅਗਲੇ ਹੀ ਦਿਨ ਤੋਂ ਆਪਣੇ ਚਾਲ ਚੱਲਣ ਬਦਲਣੇ ਸ਼ੁਰੂ ਕਰ ਦਿੱਤੇ। ਉਸਨੇ ਆਪਣੇ ਚਰਿੱਤਰ 'ਚ ਨਿਮਰਤਾ ਅਤੇ ਸਹਿਣਸ਼ੀਲਤਾ ਆਦਿ ਗੁਣ ਉਜਾਗਰ ਕੀਤੇ। ਉਸਦੇ ਸੁਭਾਅ 'ਚ ਆਈ ਤਬਦੀਲੀ ਨੇ ਉਸਦੇ ਘਰ ਦੇ ਲੋਕਾਂ ਨੂੰ ਵੀ ਬਦਲ ਦਿੱਤਾ। ਉਸਦਾ ਘਰ ਸਵਰਗ ਬਣ ਗਿਆ, ਜੋ ਉਸ ਨੂੰ ਕਦੇ ਨਰਕ ਦਿਖਾਈ ਦਿੰਦਾ ਸੀ।